ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵੀਰ ਹੋ ਗਈ ਅਗਲੀ ਸਵੇਰ ਤੇ ਆਪਾਂ ਜਿਹੜੇ ਟਾਬੇ ਤੇ ਰਾਤ ਰੁਕੇ ਸੀ ਉੱਥੇ ਹੀ ਆਪਾਂ ਨੂੰ ਮਤਲਬ ਨਾ ਆਹ ਵੇਖੋ ਤੁਹਾਨੂੰ ਦਿਖਾਉਣਾ ਅਸੀਂ ਦੋ ਗਜਾਂ ਨੇ ਗੱਡੀ 'ਚ ਪੈ ਗਏ ਤੇ ਬਾਕੀ ਵੀ ਹੋਣਾ ਇੱਥੇ ਵਧੀਆ ਮਿਲ ਗਿਆ ਜੀ ਸਾਦਨ ਜਾ ਕਹਿੰਗੇ ਨਾ ਰੋਟੀ ਰੋਟੀ ਖਾ ਕੇ ਅਸੀਂ ਕਿਾ ਕੀ ਯਾਰ ਇੱਕ ਤਾਂ ਹੋਟਲ ਤੇ ਪੈਸੇ ਲਾਉਣੇ ਗੋਗੇ 1200 ਤੁਹਾਨੂੰ ਪਤਾ ਰੂਮ ਹੀ ਮਿਲਣਾ ਸੀ ਤੇ ਜਾਂ ਨੂੰ ਉੱਥੇ ਆਹ ਵੇਖੋ ਲੈ ਆਹ ਪਿਆ ਜੀ ਜੀ ਹੈਪੀ ਕਿਉਂਕਿ ਇਹਨੇ ਖੇਡਣਾ ਹੈ ਹਜੇ ਪਿਆ ਹੋਇਆ ਵੇਖੋ ਆਹ ਮੰਜੀਆਂ ਮੰਜੀਆਂ ਪੂਰੀ ਘੈਂਟ ਫੀਲ ਸੀ ਅਹੀਂ ਅਖਰ ਆਦਾ ਵਾਕਿਦਰੋਂ ਦੀ ਲੈ ਉਧਰ ਲਾਈ ਮਾੜੀ ਵਾੜੀ ਤਾਂ ਹੀ ਆਖੀਏ ਅਹੀਂ ਫਿਰ ਗੱਡੀ 'ਚ ਹੀ ਸੁੱਤੇ ਬਾਕੀ ਵਧੀਆ ਵਾਈਬ ਕੈਂਟਾ ਚਾਹ ਪੀਣੇ ਹੁਣੇ ਮਾੜਾ ਗੇੜੀ-ਗੂੜੀ ਲਾਈਏ ਤੁਰ ਫਿਰ ਕੇ ਸੈਰ-ਸੂਰ ਫਰੈਸ਼-ਫਰੁਸ਼ ਤਾਂ ਹੋ ਗਏ ਆ ਚੱਲਦੇ ਆ ਫਿਰ ਵਧੀਆ ਯਾਰ ਵਾਈਬ ਕੈਂਟਾ ਇੱਥੋਂ ਵਾਲੀ ਓਕੇ ਆ ਜਾਵਾਂ ਹੁਣ ਚਾਹ ਪੀ ਕੇ ਰਨਹਾਤ ਹੋ ਗਿਆ ਅਪ ਸਿੱਧਾ ਜਾਣਾ ਕਿਲਾ ਵਿਖਾਵਾਂਗੇ ਤੁਹਾਨੂੰ ਓਕੇ ਸਿਰਾ ਕਿਲਾ ਯਾਰ ਰਾਜਿਆਂ ਵਾਲੀ ਫੀਲ ਤੁਹਾਨੂੰ ਵਿਖਾਵਾਂਗੇ ਪੂਰੀ ਚਲੋ ਅਵੀਰ ਜੀ ਇੱਥੇ ਵੇਖੋ ਜੰਮੂ ਦਾ ਬੋਰਡ ਆ ਪਠਾਨਕੋਟ ਦਾ ਤੇ ਬਠਿੰਡਾ ਬਠਿੰਡੇ ਨੂੰ ਹੋਰ ਹੀ ਲਿਖੀ ਫਿਰਿਆ 350 ਬਠਿੰਡਾ ਇੱਥੋਂ ਤੇ ਪੀਕਾ ਨੇ ਰਿਹਾ ਇੱਥੋਂ ਹੈਗਾ 10 ਕਿ ਮਸਾ ਕਰਦੀਓ ਲੋਟ ਰਿਆ ਦੇ ਜਾਂਦਾ ਪਹੁੰਚ ਕੇ ਪੀਕਾ ਨੇ ਰ ਆਪਾਂ ਹੋ ਗਏ ਪਹਿਲੇ ਚੌਕ 'ਚ ਐਂਟਰ ਵੇਖੋ ਵਿਖਾਉਣੇ ਤੁਹਾਨੂੰ ਕਿਲਾ ਆ ਜੀ ਆ ਆ ਗਿਆ ਜੀ ਇੱਕ ਵਾਰੀ ਫੇਰ ਇੱਕ ਵਾਰੀ ਫੇਰ 2 ਸਾਲਾਂ ਬਾਅਦ ਆ ਤਾਂ ਜੇ ਸਟਾਰਟਿੰਗ ਆ ਆਓ ਅੱਗੇ ਅਸਲੀ ਤਾਂ ਆਹ ਵੇਖੋ ਇਧਰ ਨਾਲ ਉਹਨਾਂ ਦਾ ਕੀ ਕਹਿੰਦੇ ਆ ਇਸ਼ਨਾਨ ਘਰ ਕਹਿ ਲੋ ਵੀ ਜਿਵੇਂ ਸਰੋਵਰ ਐ ਇੱਥੋਂ ਨਾਲੇ ਪੀਣੇ ਚਾਹ ਤੇ ਤੁਹਾਨੂੰ ਵਿਖਾਉਣੇ ਇੱਥੇ ਆ ਇੱਥੇ ਆ ਆ ਜੇ ਆਹ ਇਹ ਨਜ਼ਾਰਾ ਵੇਖਣਾ ਵੇਖੋ ਤੁਸੀਂ ਹਾਏ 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 ਵਿਖਾਉਣੇ ਕੋਈ ਨਹੀਂ ਚਾਹ ਇਤਰਾ ਅੰਦਰ ਜਾ ਕੇ ਆਓ ਜੀ ਪਹੁੰਚ ਕੇ 10 ਵਜੇ ਖੁੱਲਦਾ ਆਿਆਂ ਦੇ ਚਾਹ ਜੂ ਪੀਣੇ ਉਹਨਾਂ ਚ ਪਿਛਲੀ ਵਾਰੀ ਇੱਥੋਂ ਪੀਤੀ ਸੀ ਅਹੀਂ ਉਹ ਸੈਂਚ ਜਰ ਰਿਪੀਟ ਕਰਦੇ ਪਏ ਜਿਹੜੀਆਂ 2 ਸਾਲ ਪਹਿਲਾਂ ਕੀਤੀਆਂ ਸੀ ਓਕੇ ਨਾਲੇ ਨਹਾ ਧੋ ਲੈਣੀ ਉਹਨੇ ਨੂੰ ਯਾਰ ਹਜੇ ਟਾਈਮ ਪਿਆ ਨਹਾ ਧੋ ਕੇ ਫਿਰ ਚੱਲਾਂਗੇ ਤਿਆਰ throਗੇ ਫੋਟੋਆਂ ਫੋਟੋਆਂ ਖਿੱਚਣੀਆਂ ਨੇ ਲਓ ਜੀ ਚਾਹਾਂ ਜੂਆਂ ਪੀ ਕੇ ਅਸੀਂ ਤੁਰ ਪਏ ਆ ਸਰੋਵਰ ਵਿਖਾਉਣੇ ਤੁਹਾਨੂੰ ਇਤਿਹਾਸ ਤੇ ਉਸਤਾ ਆਪਾਂ ਨੂੰ ਹੁਣ ਕੀ ਆਖੇ ਨਹੀਂ ਪਤਾ ਕੁਝ ਉਹ ਤਾਂ ਅੰਦਰ ਜਾਈਏ ਜਦੋਂ ਗਾਈਡ ਕਰਨ ਵਾਲੇ ਹੁੰਦੇ ਉਹ ਮਾੜਾ ਮੋਟਾ ਦੱਸ ਦਿੰਦੇ ਆ ਤੇ ਤੁਹਾਨੂੰ ਵਿਖਾਉਣੇ ਵਾਵਾ ਡੂੰਗਾ ਤੇ ਵਾਵਾ ਵੱਡਾ ਬਣਿਆ ਆ ਅਤੇਰਾ ਹੀ ਲਓ ਜੀ ਆ ਵੇਖੋ ਹਜੇ ਤਿਆਰ ਹੁੰਦਾ ਪਿਆ ਵੇ ਸਾਰਾ ਪੱਥਰਾਂ ਪੁੱਥਰਾਂ ਦਾ ਬਣਿਆ ਲੈ ਗੰਦ ਵੇਖੋ ਉਧਰ ਫੋਟੋ ਸ਼ੂਟ ਚੱਲਣ ਡਿਆ ਜਾਂ ਤਾਂ ਇਹ ਹੋ ਸਕਦਾ ਵੀ ਪਹਿਲਾਂ ਜਿਵੇਂ ਕੱਚਾ ਜਾ ਹੋਵੇ ਹੁਣ ਹੌਲੀ ਹੌਲੀ ਬਿਲਡ ਕਰਦੇ ਹੁਣ ਕੁਝ ਵੀ ਹੋ ਸਕਦਾ ਆਪਾਂ ਇਤਿਹਾਸ ਵੇਖਣ ਦਾ ਹੁਣ ਟਾਈਮ ਹੈ ਨਹੀਂ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਪਹਿਲਾਂ ਪੜ ਕੇ ਤੇ ਦੱਸ ਦਿੰਦਾ ਬਾਕੀ ਜਿਵੇਂ ਜਿਵੇਂ ਥੋੜੀ ਥੋੜੀ ਚੀਜ਼ ਪਤਾ ਲੱਗਦੀ ਜੋ ਤੁਹਾਨੂੰ ਦੱਸਾਂਗੇ ਵੀ ਕਿਵੇਂ ਕੀ ਇਤਿਹਾਸ ਤੇ ਹੋਇਆ ਇੱਥੋਂ ਦਾ ਬਾਕੀ ਪੱਥਰ ਦਾ ਬਣਿਆ ਦੇਖੋ ਤੁਸੀਂ ਸਫਾਈ ਆਣੀ ਯਾਰ ਲੈ ਪ੍ਰਸ਼ਾਦੇ ਬਸ ਥੋੜੇ ਟਾਈਮ ਨੂੰ ਨਹਾਤ ਹੋ ਕੇ ਚੱਲਾਂਗੇ ਅੰਦਰ ਤੇ ਤੁਹਾਨੂੰ ਖਾਵਾਂਗੇ ਕੱਲੀ ਕੱਲੀ ਚੀਜ਼ ਲਓ ਜੀ ਗੁਰਦੁਆਰਾ ਸਾਹਿਬ ਆ ਗਏ ਸੀ ਹਾਂ 2 ਸਾਲ ਪਹਿਲਾਂ ਵੀ ਇੱਥੇ ਰੁਕੇ ਸੀ ਇਸ਼ਨਾਨ ਪਾਣੀ ਇੱਥੋਂ ਕੀਤਾ ਸੀ ਤੇ ਆ ਵੀ ਇੱਧਰ ਹੈਗਾ ਮਤਲਬ ਇਸ਼ਨਾਨ ਕਰਨ ਨੂੰ ਬਾਥਰੂਮ ਬੂਥਰ ਬਣੇ ਸਮਾਨ ਲੈ ਜਿਏ ਮੱਥਾ ਮੱਥਾ ਟੇਕ ਲਿਆ ਆਪਾਂ ਫਿਰ ਨਹਾਤ ਹੋ ਕੇ ਸਿੱਧਾ ਕਿਲੇ ਨੂੰ ਚੱਲਾਂਗੇ ਆਓ ਵੀਰ ਜੀ ਹੋ ਗਏ ਆ ਰੈਡੀ ਗੁਰਦੁਆਰਾ ਸਾਹਿਰ ਚ ਆਪਾਂ ਨਹਾ ਧੋ ਲਿਆ ਸੀ ਚੱਲਦੇ ਆ ਆ ਸੁਖ ਜੇ ਟੈਂਚੀ ਇਹਦਾ ਚੱਲ ਵੀ ਲਾ ਵੀਰ ਜੀ ਹੁਣ ਚੱਲਦੇ ਆਪਾਂ ਪੀਕਾ ਨੇਰ ਵਾਲੇ ਫੋਟ ਵੀਰ ਜੀ ਪਹੁੰਚ ਚੱਲੇ ਆਪਾਂ ਜੂਨਾਗੜ੍ਹ ਫੋਟ ਤਿਆਰ ਤਿਰੋਗੇ ਲਾ ਵੀਰ ਜੀ ਐਂਟਰ ਹੋਣ ਲੱਗੇ ਕਿਲੇ ਦੇ ਅੰਦਰ ਚੱਲਦੇ ਆ ਲਓ ਜੀ ਆਗੇ ਨਾਲ ਦੇ ਗੱਡੀ ਲਾ ਕੇ ਚਲੋ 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 ਜੀ ਹਾਂ ਜੀ ਉਹ ਪਾਪੜੀ ਸਮੋਸੇ ਵਾਲੀ ਖਾ ਕੇ ਤੇ ਹੁਣ ਚੱਲੇ ਅੰਦਰ ਨੂੰ ਆ ਵਿਖਾਉਣੇ ਤੁਹਾਨੂੰ ਕਲੀ-ਕਲੀ ਸ਼ੈ ਲੋ ਜੀ ਇਧਰ ਪੰਡਤ ਵੀ ਬੈਠੇ ਆ ਮੰਦਰਾ ਚਲੋ ਜੀ ਆਹ ਜੇ ਕਿਲਾ ਅੰਗਰੇਜ਼ ਦੇਖੋ ਅੰਗਰੇਜ਼ ਕਿੱਥੇ ਉਹ ਤੇਰਾ ਪਲਾ ਆ ਜੇ ਉਹ ਵੇਖੋ ਵਨ ਐਕਸ ਤੇ ਵਿਖਾਉਣੇ ਤੁਹਾਨੂੰ ਚੰਗੀ ਤਰ੍ਹਾਂ ਪਿਓ ਗੱਲਬਾਤ ਕਰਦੇ ਆ ਜੀ ਉਹ ਟਿਕਟ ਤਾਂ ਇਧਰ ਆਵੇ ਇਧਰੋਂ ਐਂਟਰੀ ਜੇ ਬਾਰੋ ਛੋਟਾ ਜਿਹਾ ਲੱਗਦਾ ਪਰ ਅੰਦਰ ਆ ਕੇ ਤਾਂ ਬਹੁਤ ਤਕੜੀ ਚੀਜ਼ ਆ ਜੂਨਾਗੜ ਫੋਰਟ ਜੂਨਾਗੜ ਫੋਰਟ ਵੀ ਰਹੀ ਬਣ ਕੇ ਮੰਗਤੇ ਪਹਿਲੇ ਏਟੀਐਮ ਗੇ ਪੰਜਾਬ ਵਾਲੇ ਚ ਉਹ ਵੀ ਬੰਦ ਹੁਣ ਐਸਵੀ ਵਾਲੀ ਚ ਆਏ ਆ ਤੇ ਉਹ ਸਾਨੂੰ ਚਾਹੀਦਾ 700 ਰੁਪਿਆ ਕਿਉਂਕਿ 150 ਦੀ ਟਿਕਟਾਂ ਤੇ 50 ਦਾ ਕੈਸ਼ ਅਗੇ ਕਿਸੇ ਕੋਲ ਕੈਸ਼ ਹੈ ਨਹੀਂ ਤੇ ਹੁਣ ਕੀ ਨਾ ਲੈਂਦੇ ਆ ਓਏ ਤੇਰੀ 200 ਕਰਨਾ ਤੇ 500 ਕਢਾ ਲਿਆ ਹੁਣ 200 ਵੀ ਦੇਣ ਨੂੰ ਨਹੀਂ ਤਿਆਰ ਦੁਕਾਨ ਨਾਲ ਏਡੇ ਕੁੱਤੇ 200 ਰੁਪਿਆ ਨਹੀਂ ਕੋਈ ਕੈਸ਼ ਦਿੰਦਾ ਅਹੀ ਕਾ ਆਨਲਾਈਨ ਕਰ ਦਿੰਨੇ ਚੱਲ ਕੋਈ ਗੱਲ ਨਹੀਂ ਵੇਨੇ ਕਿਦੋਂ ਫਰੋਲ ਫਰੂਲ ਕੇ ਪਰਸ ਪੁਰਸ ਲੱਭ ਜਾਂਦਾ ਆਪਣੀ ਪੰਜਾਬ ਚ ਆਹ ਗੱਲ ਨਹੀਂ ਇਹ ਆਂਦੇ ਆ ਵੀ ਆਪਦੇ ਤੇ ਡਿਪੈਂਡ ਰਹੋ ਕਿਸੇ ਤੋਂ ਮੰਗੋ ਨਾ ਇਹ ਗੱਲ ਇੱਥੇ ਜ਼ਰੂਰ ਹੈਗੀ ਆ ਅਸੀਂ ਇੱਕ ਦੋ ਆ ਤਾਂ ਪੁੱਛੇ ਨਾ ਉਹ ਆਂਦੇ ਨਹੀਂ ਨਹੀਂ ਇਹ ਰੂਲ ਹੈ ਨਾ ਬਿਕਾ ਦੇ ਰਹੇ ਪਰਦੇਸੀ ਆਪਦੇ ਤੇ ਡਿਪੈਂਡ ਰਹੋ ਆਂਦੇ ਆ ਚਲੋ ਕੋਈ ਆਹ ਸਰਦਾਰ ਬੰਦਾ ਇਹਨੂੰ ਪੁੱਛੀਏ ਵੀਰ ਜੀ 200 ਘਟਦਾ ਸੀ 200 ਏਟੀਐਮ ਨੇ ਵੀ 500 ਕੱਢਿਆ ਤੇ ਕੋਈ ਬੰਦਾ ਨਹੀਂ ਕੰਮ ਆਇਆ ਸਾਡਾ ਚਾਹ ਵਾਲਾ ਕੰਮ ਆਇਆ ਜਿੰਦਾ ਤਾਂ ਦੋਰੀ ਚਾਹ ਵੇਤੀ ਲੈ ਆਹ ਕੌਣ ਸੀ ਜਾਂਦਾ ਸੀ ਪਵਾ ਨਹੀਂ ਰਹਾ ਜੀ ਐਵੇਂ ਹੀ ਹੱਥ ਕਰਕੇ ਲੈ ਚੜਾਈ ਵੜੀ ਆਪਣੀ ਵੀਰ 350 ਕਿਲੋਮੀਟਰ ਆਗੇ ਚੜਾਈ ਵੇਖੋ ਚੈੱਕ ਕਰੋ ਤੁਸੀਂ ਉਹ ਜੀ ਵੇਖੋ ਇੰਨੇ ਜਾਨਾਂ ਨੇ ਇਕੱਠੇ ਜਾਣਾ ਜੀ ਤਾਂ ਜੀ ਹੋ ਗਈ ਐਂਟਰੀ ਸਾਰਿਆਂ ਤੋਂ ਪਹਿਲਾਂ ਆਪਣੀ ਵੇਖੋ ਕੱਲੀ-ਕੱਲੀ ਚੀਜ਼ ਦਿਖਾਉਣਗੇ ਕੱਲੀ-ਕੱਲੀ ਵੀਡੀਓ ਤੇ ਨਹੀਂ ਬਣਾ ਸਕਦੇ ਆਪਾਂ ਚਾਰਜੀ ਸੈਕਟਰਾਂ ਹੁੰਦੇ ਲਓ ਜੀ ਅੰਦਰ ਆਏ ਆ ਤੇ ਉਹਦੇ ਨਾਲ ਹੀ ਆ ਵੇਖੋ ਜਾਜ ਬਣਾਇਆ ਹੋਇਆ ਜਿਹੜਾ ਕਿ ਉੜਦਾ ਤਾਂ ਨਹੀਂਗਾ ਪਤਾ ਹੀ ਲੱਗਦਾ ਪਿਆ ਤੇ ਆ ਜਿੰਦ ਦੇ ਚ ਰਾਣੀਆਂ ਨੂੰ ਭਾਗੇ ਲ ਜਾਂਦੇ ਸੀਗੇ ਪਤਾ ਨਹੀਂ ਇਹਨਾਂ ਨੂੰ ਕੀ ਆਂਦੇ ਆ ਆ ਰਾਥਾ ਮੈਂ ਅਣ ਘੈਂਟ ਹੁੰਦੀ ਹਣੀ ਜ਼ਿੰਦਗੀ ਰਾਜਿਆਂ ਦੀ ਹੈ ਜਿਹੜਾ ਰਾਜਾ ਹੁੰਦਾ ਨਾ ਆ ਵੇਖੋ ਸਾਰੇ ਸੰਦ ਪੱਲੇ ਵੇਖੋ ਕਾਹੜਾ ਕਮ ਆਹ ਵੇਖੋ ਪਾਲਕੀਆਂ ਪਤਾ ਨਹੀਂ ਇਹਨਾਂ ਦੇ ਪਤਾ ਨਹੀਂ ਕੀ ਆਂਦੇ ਹੁਣ ਆਹ ਵੇਖੋ ਵੀ ਰਿੰਜਰਾ ਆ ਜੇਲ੍ਹ ਜੀ ਵਾਂਗੂ ਬਣਿਆ ਵਿੱਚ ਪੱਖਾ ਵੀ ਲੱਗਾ ਉੱਤੇ ਲੋ ਵੀ ਰਾਹ ਵੇਖੋ ਉਹਨਾਂ ਦੇ ਸਾਰੇ ਪਤਾ ਨਹੀਂ ਕੀ ਆ ਜਿਵੇਂ ਸਜਾਵਟ ਲਈ ਗੱਲ ਉਹ ਕੱਪੜੇ ਜਿਵੇਂ ਆਪਾਂ 84 ਰਾਣੀ ਜਿਵੇਂ ਨੇ ਉਹ ਨਵੇਂ ਅੰਗਰੇਜ਼ਾਂ ਦੇ ਹੁੰਦੇ ਸੀ ਆਹ ਵੇਖੋ ਸਾਰੇ ਕਰਸੀਆਂ ਕਰਸੀਆਂ ਇਧਰ ਪੀੜੇ ਪੂੜੇ ਸੱਟ ਆਹ ਦਾ ਪੂਰੇ ਲਗਜ਼ਰੀ ਹੁੰਦੇ ਸੀ ਉਹ ਟਾਈਮ ਦੇ ਵੇਖੋ ਤੁਸੀਂ ਅਲਮਾਰੀ ਕਿੱਡੀ ਘੈਂਟ ਹੈ ਪੂਰਾ ਐਂਟੀਕ ਪੀਸ ਆ ਉਹ ਵੇਖੋ ਟੇਬਲ ਜਾ ਓਕੇ ਦੀ ਰਿਪੋਰਟ ਸੀ ਮਾੜੇ ਮੋٹے ਨਹੀਂ ਸੀ ਮੇਲੀ ਆ ਤੁਸੀਂ ਬਾਕੀ ਵੇਖੋ ਫੋਟਵਾ ਫੁੱਟਮਾ ਉਹਨਾਂ ਦੀਆਂ ਵੇਖ ਕੇ ਪਤਾ ਲੱਗਦਾ ਵੀ ਹਾਂ ਕੀ ਸਿਸਟਮ ਕਿਦਾਂ ਰਿਹਾ ਵੇਖੋ ਜਿਹੜੀ ਵਰਦੀ ਆ ਉਹਨਾਂ ਪਾਈ ਉਹ ਆ ਰਹੀ ਲਾਲ ਜੀ ਪੱਖਾ ਵੇਖੋ ਲੈ ਮੁੜੇ ਪਰਾਂ ਵਾਲਾ ਉਹਨ ਕੀ ਪਤਾ ਬਾਅਦ ਚ ਮੋੜਦੇ ਹੁਣ ਬਾਕੀ ਚੱਲ ਕਲਾਹੋ شادی ਆ ਕੁਝ ਚੀਜ਼ਾਂ ਦਾ ਵੀਰ ਵੇਖਣ ਵਾਲੀਆਂ ਨੇ ਜਿਵੇਂ ਪ੍ਰੀ ਪ੍ਰੂਵ ਵੈਡਿੰਗ ਸ਼ੂਟ ਕਰਨੀ ਹੋਵੇ ਪਰ ਪਤਾ ਨਹੀਂ ਕਿੰਨੇ ਕੋ ਪੈਸੇ ਲੈਂਦੇ ਹੁਣ ਕਿ ਸ਼ਾਇਦ ਆ ਲਾਊਡ ਹੀ ਨਾ ਹੋਵੇ ਉਹ ਚੀਜ਼ ਪਰ ਚੀਜ਼ ਤਾਂ ਸਰਾ ਰਾਜਿਆਂ ਵਾਲੀ ਮੀਨਾ ਕਰੀਆਂ ਜਿਵੇਂ ਕੀਤੀ ਹੋਈ ਵੇਖੋ ਉਹਨੋਂ ਵੀ ਕਿੱਡੇ ਘੈਂਟ ਕਾਰੀਗਰ ਹੋਣੇ ਉਹ ਵੇਖੋ ਬਾਰੀਆਂ ਆ ਸਰਾ ਦਾ ਮਸਰਾ ਆ ਵੇ ਖੋ ਤੀਰ ਕਮਾਨ ਉੱਤੇ ਰਪੜਾ ਤੀਰ ਇਹਦਾ ਬੰਦਾ ਚੀਰਦੀ ਜਾਂਦੀ ਹਣੀ ਆ ਤਾਂ ਨਾ ਇਹ ਫਲ ਫਰੂਟ ਸ਼ਿਕਾਰ ਖੇਡਣ ਨੂੰ ਨੇ ਰਪੜਾ ਜ ਆ ਕਵਾੜੀ ਮੈਨੂੰ ਦੋ ਆ ਕਵਾੜੀ ਤਾਂ ਆਪਾਂ ਨੂੰ ਚਾਹੀਦੀ ਆ ਯਾਰ ਬਾਲੀਸਰਾ ਤਿਆਰ ਕਰਾਉਣੇ ਇਹਦੇ ਨਾਲ ਦੀ ਹਾਂ ਲੈ ਕਾਚੂ ਜੇ ਵੇਖੋ ਖੰਜਰ ਆ ਸੂਟ ਇਸ ਸੂਟ ਮੇਰਾ ਪਤਾ ਨਹੀਂ ਕਿੰਨਾ ਕੁ ਹੈਵੀ ਹੋਣੀ ਆ ਚੀਜ਼ ਹੈ ਆ ਲੋਹੇ ਦਾ ਸਾਰਾ ਕੁਝ ਜਿਹੜਾ ਬਾਹੂ ਬਲੀ ਜਾਂਦਾ ਬਾਹੂ ਬਲੀ ਵਾਲਾ ਆ ਵੀ ਹੁੰਦਾ ਬਾਹੂ ਬਲੀ ਚ ਓਏ ਇਹ ਤਾਂ ਹੁੰਦੇ ਨਹੀਂ ਪਾ ਦਾ ਟੱਪਾ ਤੇ ਐਵੇਂ ਜਿਹਦਾ ਟੱਪਾ ਮੈਂ ਉਹ ਟੱਪਾ ਮੈਂ ਉਹ ਟੱਪਾ ਆ ਵੇਖੋ ਕਿਹੜਾ ਸ਼ਸਤਰ ਆ ਹੈ ਇਹ ਮੈਨੂੰ ਜਿੱਦ ਤੇ ਸਿਰ ਤੇ ਬਹਿ ਗਿਆ ਖੋਪੜੀ ਰੇਡ ਦੂ ਆ ਆ ਵੇਖੋ ਵੀਰੇ ਇਹਨਾਂ ਦਾ ਸਾਰਾ ਸਿਸਟਮ ਤੁਸੀਂ ਆ ਧਿਆਨ ਮਾਰੋ ਮੀਨਾਕਾਰੀ ਕਿੱਡੀ ਕੀਤੀ ਯਾਰ ਕਿੰਨੇ ਕੋ ਦਿਨ ਲੱਗੇ ਹੋਣੇ ਕਿੰਨੇ ਬੰਦਿਆਂ ਨੇ ਕੀਤੀ ਹੋਣੀਆਂ ਕਿੰਨੀ ਮਿਹਨਤ ਲੱਗੀ ਹੋਣੀਆਂ ਕਿੰਨਾ ਕੋ ਉਹਨਾਂ ਨੂੰ ਹੁਨਰ ਸੀ ਕਿੰਨੀ ਕਲਾ ਸੀ ਉਹਨਾਂ 'ਚ ਵੇਖੋ ਲੈ ਆਹ ਕਿਰਪਾਨਾਂ ਤੇਰਾ ਬਲਾ ਆ ਜੀ ਚੀਜ਼ਾਂ ਸਾਰੀਆਂ ਹੀ ਘੈਂਟ ਨੇ ਵੇਖੋ ਲੈ ਆਹ ਸ਼ੇਪ ਚੈੱਕ ਕਰੋ ਵੀਰ ਬਦੂਕਾਂ ਦੀ ਕਿਵੇਂ ਬਣਾਈ ਆ ਆ ਵੇਖੋ ਰਫਲਾਂ ਜਿਵੇਂ ਸਿੰਗਰ ਕਹਿ ਲੋ ਹਾਂ ਜਿਵੇਂ ਫੋ ਨਾਲ ਇੰਦੇ ਆਪਦੇ ਗਾਣਿਆਂ ਗੁਣਿਆਂ ਚ ਉਹ ਐਵੇਂ ਆ ਚੀਜ਼ਾਂ ਵੇਖੋ ਪ੍ਰਾਣੀਆਂ ਪੜਦੇ ਆ ਕਿਤਾਬਾਂ ਕਿਤੋਬਾਂ ਜਾਂ ਕਿਵੇਂ ਇੱਥੋਂ ਆਈਡੀਆ ਲੈ ਕੇ ਵੇਖੋ ਜੇ ਹੁਣ ਇੰਦਾ ਨਾਂ ਆ ਉਹ ਵੇਖੋ ਤੁਸੀਂ ਲਿਖਿਆ ਉਹ ਗਾਣੇ ਜਿਵੇਂ ਫਿਰ ਲੈਂਨ ਜੁੜਦੀ ਜੋੜ ਜੁੜ ਦਿੰਦੇ ਆ ਤਕੜੀਆਂ ਤਕੜੀਆਂ ਲੈਣਾ ਪਾਉਂਦੀਆਂ ਉਹ ਤੇਰਾ ਪਲਾਜ ਇਧਰ ਜਾਣ ਨਹੀਂ ਦਿੰਦੇ ਉੱਧਰ ਬੜਾ ਸਿਰਾ ਚੀਜ਼ ਆ ਉੱਧਰ ਵੀ ਤਨੂ ਖਾਵਾਂਗੇ ਆ ਵੇਖੋ ਵੀਰ ਮਸ਼ੀਨ ਕਰਨਾ ਜੇ ਐਵੇਂ ਦੀ ਜਿਹੜੀ ਐਨੀਮਲ ਚ ਉਹਨੇ ਵੱਡੀ ਸਾਰੀ ਚਲਾਈ ਸੀ ਐਨੀਮਲ ਫਿਲਮ ਚ ਬੰਦੂਖਾਂ ਦਾ ਨਿਹੜੀਆਂ ਆਈਆਂ ਲੰਮੀਆਂ ਲੰਮੀਆਂ ਤਲਵਾਰਾਂ ਨਿਕੀਆਂ ਨਿਕੀਆਂ ਆ ਆ ਆਪਣੇ ਵਾਲਿਆਂ ਨੇ ਹੋਰ ਦੂਜੀ ਦਾ স্মੋਕ ਕਰਨ ਲਈ ਕੱਟੇ ਅਜੇ ਵੀਰ ਬਲਾ ਤੇਰਾ ਭਲਾ ਆ ਜੇ ਹਰਮਨ ਤੋਂ ਵੀ ਉੱਚੀ ਆ ਵੇਖੀ ਸੀ ਪਰ ਯਾਦ ਨਹੀਂ ਰਹਿੰਦੀ ਕੱਲੀ ਕੱਲੀ ਚੀਜ਼ ਆ ਆ ਵੇਖੋ ਤਲਵਾਰਾਂ ਕਿਰਪਾਨਾਂ ਬੰਦੂਖਾਂ ਬੰਮ ਹਥਿਆਰ ਵੇਖੋ ਲੈ ਸ਼ਸਤਰ ਸ਼ਸਤਰ ਕਹੜਾ ਕੰਮ ਪੂਰਾ ਆ ਪਤਾ ਨਹੀਂ ਕੀ ਬੰਬ ਬੂੰਬ ਨੇ ਕੀ ਆ ਹੋਈ ਲਾਜ ਨਵਾਲਸ ਯਾਰ ਕਿਵੇਂ ਗੁਫਾਵਾਂ ਆਈਆਂ ਨਾ ਅੰਦਰ ਦੀ ਤੇਰਾ ਪੜਾ ਆ ਜੀ ਕਿਆ ਮੀਨਾਕਾਰੀ ਕਿਆ ਕਲਾਕਾਰੀ ਯਾਰ ਓਹੋ ਹੋ ਹਾਂ ਵੇਖੋ ਤੁਸੀਂ ਸ਼ੀਸ਼ੇ ਬੜੇ ਥਾਂ ਥਾਂ ਲਾਏ ਨੇ ਇੱਥੇ ਕਰ ਲੋ ਕੀ ਹੋਰ ਹੋ ਇਕ ਕਰਦੇ ਕਰਦੇ ਫੋਟੋ ਵੀ ਵੇਖੋ ਤੁਸੀਂ ਵੇਹ ਲੋ ਉਦੋਂ ਹਨਾ ਕਿੰਨੇ ਵਰਕਰ ਲਾਏ ਹੋਣੇ ਹਨ ਵੀ ਆਪਣੇ ਹੁਣ ਕੋਠੀ ਪਾਉਣੀ ਹੋਵੇ 2-3 ਸਾਲ ਲੱਗ ਗਿਆ ਤੇ ਨਾਰਮਲ ਜੀ ਕੋਠੀ ਪਾਉਣ ਤੇ ਵੀ ਜਿਵੇਂ ਤੇ ਆਹ ਤਾਂ ਏਡਾ ਤਗੜਾ ਹਨਾ ਪਰ ਉਦੋਂ ਕਿਹੜਾ ਬੰਦਿਆਂ ਕੋਲੇ ਫੋਨ ਹੁੰਦੇ ਸੀ ਸਾਰੇ ਇੱਕੋ ਕੰਮ ਨੂੰ ਆਪਣੇ ਤੁਹਾਨੂੰ ਫੋਨ ਲੈ ਕੇ ਬਹਿ ਕੇ ਸਾਰਿਆਂ ਨੂੰ ਵੇਖੋ ਪਿੰਡੋ ਸੀਜ਼ਨ ਮੁਕਾ ਗਿਆ ਜੇ ਤਾਂ ਸੀਜ਼ਨ ਨਹੀਂ ਮੁੱਕਿਆ ਆਪਣਾ ਸ਼ੁਰੂ ਹੋਇਆ ਝੋਨੇ ਵਾਲਾ ਝੋਨਾ ਵੇ ਆਦਮ ਚਾਲੇ ਛੱਡ ਕੇ ਅਸੀਂ ਆ ਗਏ ਆ ਚੀਜ਼ ਸਰਾ ਯਾਰ ਵੇਖਣ ਆਓ ਪਤਾ ਲੱਗਦਾ ਬੜਾ ਕੁਝ ਵੇਖੋ ਵੀਰ ਆ ਕਿੱਲਾਂ ਤੇ ਆ ਬਰਛੀਆਂ ਤੇ ਉਹ ਆ ਰਹੇ ਜਿਹੜੇ ਵੀ ਉਹਨਾਂ ਤੇ ਨਚਾਉਂਦੇ ਸੀਗੇ ਵੇਖੋ ਸਾਜਾ ਜਿੰਨੂੰ ਦਿੰਦੇ ਆ ਆ ਰਹਿਆਂ ਤੇ ਕਿੱਲਾਂ ਤੇ ਆ ਵੇਖੋ ਕਿ ਕੇਲੇ ਜੇ ਤਾਂ ਬੜੇ ਟਿੱਖੇ ਮੇਖਾਂ ਜਿਆਂ ਦਾ ਕਿਵੇਂ ਸਜਾ ਹੁੰਦੀ ਹਣੀ ਵੇਖੋ ਤੁਸੀਂ ਆ ਤੇਰਾ ਇੱਥੇ ਫੋਟੋ ਖਚਾਈਏ ਓਏ ਇੱਥੇ ਘੈਂਟ ਆਉਣੀ ਜੀ ਆਏ ਹਾਏ ਹਾਏ ਓਏ ਰਾਜਿਆਂ ਦਾ ਪਾਰਕ ਵੇਖੋ ਤੁਸੀਂ ਹਜੇ ਤਾਂ ਆਪ ਨੂੰ ਇੱਧਰ ਸਾਰੇ ਏਰੀਆ ਚ ਕਿਤੇ ਨਹੀਂ ਜਾਂਦੇ ਕਿਤੇ ਵੀ ਨਹੀਂ ਜਾਣ ਦਿੰਦੇ ਵੇਖੋ ਤੁਸੀਂ ਕਿਸੇ ਵੀ ਨਹੀਂ ਜਾਣ ਦਿੰਦੇ ਸਿਰਾ ਬਰਾ ਵਿਊ ਕੈਂਟ ਆ ਲਓ ਜੀ ਘੁੰਮ ਫਿਰ ਕੇ ਇੱਕ ਰਾ ਇੱਥੇ ਆ ਗਏ ਆ ਪਲੀਜ਼ ਡੂ ਨੋਟ ਸਿਟ ਔਨ ਦਾ ਮਾਰਬਲ ਰੇਲਿੰਗ ਆ ਗਿਆ ਵੇਖੋ ਨਾ ਜਿਵੇਂ ਇੱਥੇ ਜਿਵੇਂ ਮਰਜ਼ੀ ਸੋਚ ਲਓ ਵੀ ਇੱਥੇ ਹਨਾ ਰਾਜਾ ਨਾ ਹੋਂਦਾ ਹੋਵੇ ਯਾਰਾ ਰਾਣੀ ਨੂੰ ਇਸ਼ਨਾਨ ਕਰਾਉਂਦੇ ਹੋਂਦਾ ਹਨਾ ਸਾਰੀਆਂ ਦਾਸੀਆਂ ਤੁਸੀਂ ਜਿਵੇਂ ਮਰਜ਼ੀ ਸੋਚ ਲਓ ਵੀ ਉਹ ਚੀਜ਼ ਹਨਾ ਕਿੱਡੀ ਘੈਂਟ ਹੋਣੀ ਆ ਸਮਝੋ ਵੀ ਰਾਜਿਆਂ ਦੇ ਟਾਈਮ ਤੇ ਹਾਂ ਬਈ ਇਥੇ ਨਾਲ ਦੇ ਸਿਰਾ ਸਿਰਾ ਮੋਲ ਪੂਰਾ ਓਕੇ ਆ ਲਓ ਮੈਟਰੋ ਆ ਚੈੱਕ ਕਰੋ ਤੁਸੀਂ ਸਰਾ ਹੀ ਜੀ ਜਾ ਉੱਤੇ ਜਾਲੀ ਲਾਈ ਆ ਗਿਆ ਆਓ ਇਹ ਤਾਂ ਸਾਈਡ ਦੀ ਘੁੰਮ ਕੇ ਜਾਣਾ ਆਪਾਂ ਇਹ ਹੁੰਦਾ ਸੀਗਾ ਕਿ ਰਾਜਾ ਬੈਠੇ ਬੈਹਿਦਾ ਰਾਜਾ ਬੈਂਦਾ ਸੀ ਮੁਜਰਾ ਵੇਂਦਾ ਸੀ ਮੁਜਰਾ ਵੇਂਦਾ ਹੁਣ ਸਹੀ ਗੱਲ ਆ ਲਓ ਜੀ ਹੁਣ ਇੱਥੋਂ ਤਾਂ ਹੋ ਗਿਆ ਐਗਜ਼ਿਟ ਹੁਣ ਜਿਹੜੀਆਂ ਹੋਰ ਚੀਜ਼ਾਂ ਤੁਹਾਨੂੰ ਵਿਖਾਉਣੇ ਆ ਹੋਰ ਅਜੇ ਬੜਾ ਕੋਝਾ ਸਿਰ ਬਚਾ ਕੇ ਚਲੇ ਵਾਕਿੰਗ ਵੀਰ ਜੀ ਐਗਜ਼ਿਟ ਹੋ ਗਏ ਆ ਇੱਥੋਂ ਵੇਖੋ ਤੁਸੀਂ ਸਰਾ ਉੱਚ-ਉੱਚ ਮੈਲ ਸਰਾ ਲੱਗਦੇ ਓਕੇ ਆਓ ਜੀ ਹੁਣ ਆ ਗਏ ਮਿਊਜ਼ੀਅਮ ਚ ਉਹ ਆਪਣੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਾਕੀ ਹੋਰ ਆ ਸਾਰੇ ਮਤਲਬ ਲਾ ਲਓ ਵੀ ਗਣੇਸ਼ ਜੀ, ਕ੍ਰਿਸ਼ਨ ਜੀ, ਮਾਤਾ ਸਾਰੀਆਂ ਦੀ ਇੱਥੇ ਹੁਣ ਇਦਾਂ ਦੀਆਂ ਯੂਨੀਕ-ਯੂਨੀਕ ਚੀਜ਼ਾਂ ਆਣਗੀਆਂ ਲਾ ਲਓ ਵੀ ਭਾਂਡੇ ਹੋਗੇ, ਉਹਨਾਂ ਦਾ ਰਹਿਣ-ਸਹਿਣ ਦਾ ਸਾਰਾ ਸਮਾਨ, ਬੈੱਡ, ਸੋਫੇ, ਚਾਦਰਾਂ, ਚੁੱਤਰਾ ਇਦਾਂ ਦੀਆਂ ਚੀਜ਼ਾਂ ਨੇ ਇੱਥੇ ਤੁਹਾਨੂੰ ਦਿਖਾਉਣੇ ਲਓ ਜੀ ਆ ਵੇਖੋ ਕਿਲੇ ਦੀ ਤਸਵੀਰ ਤੇ ਸੋਵੇ ਸੋਵੇ ਉਹਨਾਂ ਦੇ ਲਓ ਜੀ ਵੇਖੋ ਹਾਰ ਹੂਰ ਤੇ ਆ ਮੂਰਤੀਆਂ ਆਂ ਕੱਪੜੇ ਆ ਹਾ ਵੇਖੋ ਲੈ ਚੁੰਨੀਆਂ ਵੇਖੋ ਲੈ ਲੈਂਗੇ ਦੇ ਚੋੜੇ ਚੋੜੇ ਲੈਣਗੇ ਵੇਖੋ ਤੁਸੀਂ ਔਰ ਇਹ ਵੇਖੋ ਭਾਂਡੇ ਉਹਨਾਂ ਦੇ ਚਮਚੇ ਕਾਚੂ-ਕੂਚੂ ਵੇਖੋ ਕਮਲੀਆਂ ਬਾਟੀਆਂ ਆ ਟਿਪਣ ਟਿਪਣ ਲੋ ਵੀਰ ਜੀ ਵੇਖੋ ਰਾਜਿਆਂ ਦੀ ਲਗਜ਼ਰੀ ਵੀ ਅੱਜ ਦੇ ਟਾਈਮ 'ਚ ਵੀ ਆਹੀ ਲਗਜ਼ਰੀ ਚੱਲਦੀ ਤੇ ਉਹਨਾਂ ਦੇ ਟਾਈਮ 'ਚ ਵੀ ਸੀਗੀ ਆ ਕੀ ਟੈਲਪ ਟਿਚੀ ਹੋਈ ਥੱਲੇ ਖਜ਼ਾਨਾ ਖਜੂਨਾਂ ਦਾ ਨਹੀਂ ਵੇਖੋ ਤੁਸੀਂ ਪੂਰੀਆਂ ਐਂਟੀਕ ਚੀਜ਼ਾਂ ਉਹ ਕੋਠੀ ਜੀ ਦੀ ਫੋਟੋ ਦੇਖੋ ਤੁਸੀਂ ਪਰ ਇਹ ਆਪਾਂ ਇਹ ਨਹੀਂ ਕਹਿ ਸਕਦੇ ਉਹਨਾਂ ਦੀਆਂ ਹੀ ਨੇ ਕਿਉਂਕਿ ਇਤਿਹਾਸ ਜਿਵੇਂ ਮਰਜ਼ੀ ਸਮਝੋ ਕਿਉਂਕਿ ਬਾਅਦ 'ਚ ਵੀ ਕਹਿ ਸਕਦੇ ਆਪਾਂ ਉਹਨਾਂ ਨੇ ਸਜਾਵਟ ਲਈ ਲਿਆ ਕੇ ਰੱਖਤੀਆਂ ਹੋਣ ਹਨ ਵੀ ਇੱਕ ਟੂਰਿਸਟ ਪਲੇਸ ਜਦੋਂ ਬਣ ਗਈ ਟੈਲਾਂ ਵਾਵਾ ਹਿੱਲੀਆਂ ਹੋਈਆਂ ਨੇ ਹਲਮਾਰੀਆਂ ਵੇਖੋ ਵੇਖੋ ਵੀਰ ਆ ਵਿਆਵਾ ਵਿਵਾਂ ਦੇ ਆ 1927 ਦੀ ਵਿਜ਼ਿਟ ਆ ਤੂੰ ਹੀ ਪੜੀ ਲੈ ਚੱਲ ਮੈਂ ਤਾਂ ਕੀ ਪੜ ਕੇ ਸੁਣਾਉਣਾ ਵਾਰੀ ਵਾਰੀ ਆ ਵੇਖੋ ਆਹੀ ਕਿਲਾ ਆ ਕੋਟਾ ਮੈਰੀਜ 1930 ਦੀ ਆ ਵੀ ਉਦੋਂ ਮੈਰੀਜ ਦੀ ਫੋਟੋ ਆ ਕਿਲੇ ਚ ਫੋਟੋ ਮ ਵਿਆਹ ਦੀਆਂ ਦੇਖੋ ਜੀ ਪ੍ਰਿੰਸ ਅਮਰ ਸਿੰਘ ਪ੍ਰਿੰਸ ਕਰਨੀ ਜੈਗਮਰ ਸਿੰਘ ਭਾਈ ਸ਼ਹੀਦ ਸੁਸ਼ੀਲਾ ਕੁਮਾਰੀ ਵੇਖੋ ਬੜੇ ਬੜੇ ਜਿੱਥੇ ਨਹਿਰ ਖਤਪੋਰੀ ਆ ਜਾਂਦੀ ਆ ਆਹ ਵੇਖੋ ਵੀ ਗਾਂ ਦੀ ਗਾਂ ਜਿਵੇਂ ਕਹ ਲਓ ਵੀ ਪੋਤੀ ਯਾਰ ਆ ਜਾਂਦੀ ਹਾਂ ਕੈਪਚਰ ਕਰ ਹਾਂ ਗਤੀ ਵਹਾਇਆਗੇ ਪੇਂਟਿੰਗਾਂ ਸਾਰੀਆਂ ਪੇਂਟਿੰਗਸ ਹਾਂ ਉਹ ਆਪਣੇ ਹਰਮੰਦਰ ਸਾਹਿਬ ਦੀ ਗੁਰੂ ਨਾਨਕ ਦੇਵ ਜੀ ਦੀ ਵੀ ਆ ਲਓ ਜੀ ਆ ਗਏ ਆ ਬਾਹਰ ਫੈਨ ਕਾ ਬਦਲ ਲਿਆ ਇੱਥੇ ਖਾਣ ਪੀਣ ਦਾ ਵੇਖਦੇ ਆ ਭੁੱਖ ਤਾਂ ਵੈਸੇ ਲੱਗੀ ਸਵੇਰ ਦੀ ਰੋਟੀ ਨਹੀਂ ਅਸੀਂ ਖਾਧੀ ਉਹ ਦਹੀਂ ਪਾਪੜੀ ਜੀ ਖਾਧੀ ਵਧੀਆ ਯਾਰ ਘੈਂਟ ਹਜੇ ਇਹ ਨਹੀਂ ਪਤਾ ਅਸੀਂ ਜੋਧਪੁਰ ਵਾਲੇ ਵੀ ਚੱਲ ਜੀਏ ਆ ਤੁਹਾਨੂੰ ਦਿਖਾਉਣੇ ਆ ਹਾਂ ਤਲਾਬ ਆ ਤਾਂ ਹੁਣ ਬਿਲਡ ਕੀਤਾ ਲੱਗਦਾ ਬਾਕੀ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਵੀ ਇੱਕ ਸੋਚ ਸਾਜਦੇ ਆ ਵੀ ਹਾਂ ਇਮੇਜਿਨੇਸ਼ਨ ਜਿਵੇਂ ਫਿਲਮਾਂ 'ਚ ਵਿਖਾ ਦਿੰਦੇ ਬਾਹੂਬਲੀ ਜਿਵੇਂ ਖਾਇਆ ਸੀ ਜਾਂ ਹੋਰਾਂ ਹੋਰ ਤਾਂ ਚੱਲ ਮੈਨੂੰ ਨਾਂ ਨਹੀਂ ਯਾਦ ਆਉਂਦਾ ਕਿਸੇ ਦਾ ਵੀ ਹਾਂ ਐਵੇਂ ਰਾਜੇ ਰਹਿੰਦੇ ਸੀ ਉਹਨਾਂ ਦਾ ਹੁਕਮ ਚੱਲਦਾ ਸੀ ਵੀ ਲਾਲੋ ਹਣਾ ਇੱਥੇ ਖੇਡਦੇ ਹੋਣਗੇ ਸੈਨਿਕ ਉਹਨਾਂ ਦੀ ਰਖਵਾਲੀ ਕਰਦੇ ਹੋਣਗੇ ਕਿਵੇਂ ਮਰਜ਼ੀ ਇਮੇਜਿਨੇਸ਼ਨ ਆ ਉਹਦਾ ਆਪਣੀ ਵੀ ਜਿਵੇਂ ਮਰਜ਼ੀ ਸੋਚ ਲਓ ਪਰ ਹੈ ਚੀਜ਼ ਵੇਖਣ ਵਾਲੀ ਪਰ ਇਹਨਾਂ ਇਹ ਜਦੋਂ ਇੱਕ ਰੀ ਵੇਖ ਲਈ ਨਾ ਦੁਬਾਰਾ ਨਹੀਂ ਜੀ ਕਰਨਾ ਵੇਖਣ ਦਾ ਇਹ ਚੀਜ਼ ਤਾਂ ਹੈਗੀ ਆ ਮੇਹੀ ਦੂਜੀ ਵਾਰ ਆਇਆ ਨਾ ਉਨੀ ਐਕਸਾਈਟਮੈਂਟ ਨਹੀਂ ਰਹਿ ਗਈ ਕਿਉਂਕਿ 2 ਸਾਲ ਪਹਿਲਾਂ ਇੱਥੇ 2 ਸਾਲ ਪਹਿਲਾਂ ਆਏ ਸੀ ਤੇ ਹੁਣ ਉਹ ਜਿਵੇਂ ਵੇਖੀ ਦੀ ਚੀਜ਼ ਵੇਖੀ ਵੇਖੀ ਲੱਗਦੀ ਆ ਬਾਕੀ ਅੰਗਰੇਜ਼ ਤਾਂ ਯਾਰ ਬੜਾ ਕੁਝ ਵੇਖਦੇ ਆ ਉਹ ਤਾਂ ਮੈਂ ਨਾ ਨਿੱਕੀ ਨਿੱਕੀ ਚੀਜ਼ ਨੋਟਿਸ ਕਰਦੇ ਨਿੱਕੀ ਨਿੱਕੀ ਚੀਜ਼ ਕੋਈ ਫੋਟੋ ਹੋ ਗਈ ਕੋਈ ਮੀਨਾਕਾਰੀ ਹਨ ਚੰਗੋਂ ਦੀਆਂ ਫੋਟੋਆਂ ਖਿੱਚਣ ਜੀ ਉਹਨੂੰ ਸਮਝ ਹੀ ਜਾਣਗੇ ਬਾਕੀ ਉਹ ਜਿਹੜਾ ਪਾਰਟ ਉੱਧਰ ਵੀ ਨਹੀਂ ਜਾਣ ਦਿੰਦੇ ਜਿਹੜਾ ਕਿਲੇ ਦੇ ਪਰਲੇਪਣੇ ਗਰਾਊਂਡ ਆ ਤੇ ਹੋਰ ਉੱਧਰ ਮੋਰ ਮੋਰ ਜੇ ਫਿਰਦੇ ਉੱਧਰ ਵੀ ਨਹੀਂ ਜਾਣ ਦਿੰਦੇ ਤੇ ਕਿਵੇਂ ਲੱਗਿਆ ਵਲੌਗ ਦੱਸਿ ਤੇ ਹੁਣ ਤਾਂ ਆਪਾਂ ਟੂਰਨਾਮੈਂਟ ਹੈਗਾ ਸ਼ਾਮ ਨੂੰ ਉੱਥੇ ਚੱਲਾਂਗੇ ਤੇ ਦੋ ਦਿਨ ਟੂਰਨਾਮੈਂਟਾਂ ਤੇ ਗਾਂ ਜੇ ਆਪਾਂ ਗਏ ਉਧਰ ਨਗੌਰ ਆ ਤਾਂ ਤੁਹਾਨੂੰ ਜ਼ਰੂਰ ਵਲੌਗ ਲੈ ਕੇ ਆਵਾਂਗੇ ਉਹ ਵੀ ਕਿਵੇਂ ਲੱਗਿਆ ਦੱਸਿਓ ਲਾਈਕਮੈਂਟ ਸ਼ੇਅਰ ਕਰਿਆ ਜੇ ਫੋਲੋ ਜ਼ਰੂਰ ਕਰਿਆ ਜੀ ਤੇ ਇੰਸਟਾ ਦੇ ਉੱਤੇ ਵੀ ਫੋਲੋ ਕਰਿਆ ਜੇ ਆਪਣੀਆਂ ਘੈਂਟ ਘੈਂਟ ਰੀਲਾਂ ਆਉਂਦੀਆਂ ਨੇ ਇਹਨੀਆਂ ਦੋਵਾਂ ਇੰਸਟਾ ਤੇ ਫੇਸਬੁੱਕ ਤੇ ਤੇ ਵੇਖ ਲਓ ਐਂਟਰੀ ਵਾਲੀ ਰੁੱਕ ਧੰਨਵਾਦ ਜੀ ਵੇਖਣ ਲਈ ਫੋਲੋ ਜ਼ਰੂਰ ਕਰਿਆ ਸਬਸਕ੍ਰਾਈਬ ਜ਼ਰੂਰ ਕਰਿਆ ਜੀ